ਦੁੱਖਾਂ ਵਿੱਚੋਂ ਸਿਰਮੌਰ ਦੁੱਖ ਹੈ ਜਿਸਦਾ ਨਾਉਂ ਗਰੀਬੀ। ਦੁੱਖਾਂ ਵਿੱਚੋਂ ਸਿਰਮੌਰ ਦੁੱਖ ਹੈ ਜਿਸਦਾ ਨਾਉਂ ਗਰੀਬੀ। ਲੋੜ ਪੈਣ ਤੇ ਸਭ ਕੰਡ ਕਰ ਜਾਂਦੇ, ਲੋੜ ਪੈਣ ਤੇ ਸਭ ਕੰਡ ਕਰ ਜਾਂਦੇ, ਭਾਵੇਂ ਹੁੰਦੇ ਰਿਸ਼ਤੇਦਾਰ ਕਰੀਬੀ, ਭਾਵੇਂ ਹੁੰਦੇ ਰਿਸ਼ਤੇਦਾਰ ਕਰੀਬੀ। ਇਸ ਗੁਰਬਤ ਦਾ ਕੌਣ ਹੈ ਦੋਸ਼ੀ? ਇਸ ਗੁਰਬਤ ਦਾ ਕੌਣ ਹੈ ਦੋਸ਼ੀ? ਆਓ ਮਿਲ ਕਰੀਏ ਇਹ ਵਿਚਾਰ। ਗਲਤ ਵਿਵਸਥਾ ਦਾ ਹੈ ਇਹ ਸਿੱਟਾ, ਗਲਤ ਵਿਵਸਥਾ ਦਾ ਹੈ ਇਹ ਸਿੱਟਾ, ਤਾਂਹੀਓਂ ਝੱਲਣੀ ਪੈਂਦੀ ਇਸ ਦੀ ਮਾਰ, ਤਾਂਹੀਓਂ ਝੱਲਣੀ ਪੈਂਦੀ ਇਸ ਦੀ ਮਾਰ। ਇਸ ਨਿਜ਼ਾਮ ਨੂੰ ਬਦਲਣ ਦੇ ਲਈ, ਇਸ ਨਿਜ਼ਾਮ ਨੂੰ ਬਦਲਣ ਦੇ ਲਈ ਸਭ ਨੂੰ ਹੀ ਜਾਗਣਾ ਪੈਣਾ ਏ, ਸਭ ਨੂੰ ਹੀ ਜਾਗਣਾ ਪੈਣਾ ਏ। ਅਮਰ ਤੂੰ ਵੀ ਸੁੱਤਾ ਨਾ ਰਹਿ ਜੀਂ, ਤੂੰ ਵੀ ਸੁੱਤਾ ਨਾ ਰਹਿ ਜੀਂ, ਘਰ ਘਰ ਜਾ ਕੇ ਜਾਗਣ ਦਾ ਹੋਕਾ ਦੇਣਾ ਏ, ਘਰ ਘਰ ਜਾ ਕੇ ਜਾਗਣ ਦਾ ਹੋਕਾ ਦੇਣਾ ਏ।